ਗੀਤ ਹਿੱਟ ਹੋਇਆ ਸੀ ਮਾਨਸਾ ਦੀ ਤਿੰਨ ਕੋਣੀ ਤੇ ਕੱਲ ਯਾਰਾਂ ਨੇ ਮੰਡੀਰ ਖੜਕਾਤੀ, ਤੇ ਉਹ ਗੀਤ ਆਪਾਂ ਗੁਰਪ੍ਰੀਤ ਤੋਂ ਸੁਣਦੇ ਹਾਂ ਜੀ ਥੋੜਾ ਜਿਹਾ।
ਖੜਕਾ ਦੀ ਜੀ।
ਲਓ ਜੀ ਬਾਈ।
ਤੇ ਹਾਂਜੀ, ਸਾਰੇ ਇੰਜੋਏ ਕਰੋ ਜੀ ਸਾਰੇ, ਠੀਕ ਹੈ ਜੀ?
ਹਾਂਜੀ ਹਾਂਜੀ।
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 ਮਾਨਸਾ ਦੀ ਤਿੰਨ ਕੂਣੀ ਤੇ ਕੱਲ ਯਾਰਾਂ ਨੇ ਮੰਡੀਰ ਖੜਕਾ ਦੀ। ਮਾਨਸਾ ਦੀ ਤਿੰਨ ਕੂਣੀ ਤੇ ਕੱਲ ਯਾਰਾਂ ਨੇ ਮੰਡੀਰ ਖੜਕਾ ਦੀ। ਮਾਨਸਾ ਦੀ ਤਿੰਨ ਕੂਣੀ ਤੇ।
ਮਾਨਸਾ ਦੀ ਤਿੰਨ ਕੋਣੀ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਪਹਿਲੇ ਵਾਰ ਇੰਸਟਾਗ੍ਰਾਮ ਤੇ ਲਾਈਵ ਹੋਏ ਆ ਤੇ ਤੁਹਾਨੂੰ ਇੱਕ ਬਾਈ ਨਾਲ ਮਿਲਾਉਂਦੇ ਆ ਜਿਹਦੇ ਤੁਸੀਂ ਗਾਣੇ ਪਹਿਲਾਂ ਵੀ ਸੁਣੇ
ਗੁਰਪ੍ਰੀਤ ਸਹੋਤਾ ਤੁਹਾਡਾ ਆਪਣਾ ਬਾਣਾ ਵਾਲੀ ਵਾਲਾ ਗੁਰਪ੍ਰੀਤ
ਹਾਂਜੀ ਹਾਂਜੀ, ਆਪਣਾ ਜਿਹੜਾ ਨਵਾਂ ਗਾਣਾ ਆਉਣਾ ਸੀ ਨਵੇਂ ਸਾਲ ਤੇ ਸਪੈਸ਼ਲ
ਹੋਣਗੇ, ਤੇ ਬਾਈ ਗੁਰਪ੍ਰੀਤ ਸਹੋਤਾ ਜੀ ਨਾਲ ਤੁਹਾਡੀ ਜਾਣ ਪਛਾਣ ਕਰਵਾਉਂਦੇ ਆ ਤੇ ਬਾਈ ਦੀ
ਹਾਂ
ਹੈਪੀ ਨਿਊ ਇਅਰ ਤੇ ਐਡਵਾਂਸ ਚ ਕਹਿਣ ਜਾ ਰਹੇ ਹਾਂ ਆਪਾਂ ਸਾਰਿਆਂ ਨੂੰ।
ਹਾਂਜੀ,
ਤੇ ਜਿਹੜਾ ਹੈਪੀ ਨਿਊ ਇਅਰ ਗਾਣਾ ਸੀ ਆਪਣਾ ਨਵੇਂ ਸਾਲ ਤੇ ਆਉਣਾ ਸੀਗਾ ਤੇ ਆਡੀਓ ਵੀਡੀਓ, ਉਹਦਾ ਕੰਮ ਅੱਜ ਵੀਡੀਓ ਕਲੀਅਰ ਹੋ ਗਈ ਆਪਣੀ, ਤੇ ਆਡੀਓ ਦਾ ਵੀ ਥੋੜਾ ਬਹੁਤਾ ਰਹਿੰਦਾ ਸੀ, ਉਹ ਵੀ ਕਲੀਅਰ ਹੋ ਗਿਆ ਆਪਣਾ।
ਆਡੀਓ ਵੀਡੀਓ। ਹਾਂਜੀ ਹਾਂਜੀ
ਤੇ ਅਹ ਸਿੱਧੂ ਹਾਸਨਪੁਰੀ ਪ੍ਰੋਡਕਸ਼ਨ ਕੰਪਨੀ ਵੱਲੋਂ ਰਿਲੀਜ਼ ਹੋਣ ਜਾ ਰਿਹਾ ਹੈਗਾ ਬਹੁਤ ਜਲਦੀ, ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਸਿੱਧੂ ਹਾਸਨਪੁਰੀ YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਨਾਲ ਹੀ ਆਪਾਂ ਵੀ ਆਪਣੇ ਪੇਜ ਤੇ ਡਿਸਕ੍ਰਿਪਸ਼ਨ 'ਚ ਪਾਵਾਂਗੇ ਲਿੰਕ, ਤੇ ਉੱਥੇ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜੀ ਤੁਸੀਂ ਦੱਸੋ ਜੀ।
ਹਾਂਜੀ। ਲਓ ਜੀ, ਗੁਰਪ੍ਰੀਤ ਸਹੋਤਾ ਜੀ ਦਾ ਜਿਹੜਾ ਗੀਤ ਸੀਗਾ ਉਹ ਅਸੀਂ ਮੁਕੰਮਲ ਕਰ ਲਿਆ ਤੇ ਅੱਜ ਉਹਦਾ ਜਿਹੜਾ ਸ਼ੂਟ ਕਰਨਾ ਸੀਗਾ ਉਹ ਅਸੀਂ ਕਰ ਚੁੱਕੇ ਹਾਂ, ਤੇ ਉਸ ਤੋਂ ਬਾਅਦ ਉਹਦੀ ਐਡੀਟਿੰਗ ਹੋਣੀ ਹੈ ਤੇ ਤੁਸੀਂ ਸਾਰਿਆਂ ਨੇ ਪਿਆਰ ਦੇਣਾ ਹੈ ਤੇ ਬਹੁਤ ਬਹੁਤ thank you. ਇੱਕ ਬਾਈ ਦਾ ਗੀਤ ਹਿੱਟ ਹੋਇਆ ਸੀ ਮਾਨਸਾ ਦੀ ਤਿੰਨ ਕੋਣੀ ਤੇ ਕੱਲ ਯਾਰਾਂ ਨੇ ਮੰਡੀਰ ਖੜਕਾਤੀ,
ਖੜਕਾਤੀ।
ਖੜਕਾ ਦੀ ਜੀ।
ਤੇ ਉਹ ਗੀਤ ਆਪਾਂ ਗੁਰਪ੍ਰੀਤ ਤੋਂ ਸੁਣਦੇ ਹਾਂ ਜੀ ਥੋੜਾ ਜਿਹਾ।
ਲਓ ਜੀ ਬਾਈ।
ਤੇ ਹਾਂਜੀ, ਸਾਰੇ ਇੰਜੋਏ ਕਰੋ ਜੀ ਸਾਰੇ, ਠੀਕ ਹੈ ਜੀ?
ਹਾਂਜੀ ਹਾਂਜੀ।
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 ਮਾਨਸਾ ਦੀ ਤਿੰਨ ਕੂਣੀ ਤੇ ਕੱਲ ਯਾਰਾਂ ਨੇ ਮੰਡੀਰ ਖੜਕਾ ਦੀ। ਮਾਨਸਾ ਦੀ ਤਿੰਨ ਕੂਣੀ ਤੇ ਕੱਲ ਯਾਰਾਂ ਨੇ ਮੰਡੀਰ ਖੜਕਾ ਦੀ। ਮਾਨਸਾ ਦੀ ਤਿੰਨ ਕੂਣੀ ਤੇ।
ਮਾਨਸਾ ਦੀ ਤਿੰਨ ਕੋਣੀ ਤੇ
ਨਿੱਤ ਜਿਹੜੀ ਸਾਡੇ ਨਾਲ ਲੜਦੀ ਰਹਿੰਦੀ ਸੀ, ਹਰ ਰੋਜ਼ ਮੋੜਾਂ ਉੱਤੇ ਖੜਦੀ ਰਹਿੰਦੀ ਸੀ। ਨਿੱਤ ਜਿਹੜੀ ਸਾਡੇ ਨਾਲ ਲੜਦੀ ਰਹਿੰਦੀ ਸੀ, ਹਰ ਰੋਜ਼ ਮੋੜਾਂ ਉੱਤੇ ਖੜਦੀ ਰਹਿੰਦੀ ਸੀ। ਕੱਲ ਜੱਗ ਦੇ ਬਾਗ ਬਿਠਾ ਦੀ, ਕੱਲ ਜੱਗ ਦੇ ਬਾਗ ਬਿਠਾ ਦੀ।
ਹਾਂ
ਮਾਨਸਾ ਦੀ ਤਿੰਨ ਕੱਲ ਯਾਰਾਂ ਨੇ ਮੰਡੀਰ ਖੜਕਾ ਦੀ।
ਮਾਨਸਾ ਦੀ ਤਿੰਨ ਕੋਣੀ ਤੇ,
ਮਾਨਸਾ ਦੀ ਤਿੰਨ ਕੂਣੀ ਤੇ ਕੱਲ ਯਾਰਾਂ ਨੇ ਮੰਡੀਰ ਖੜਕਾ ਦੀ।
ਮਾਨਸਾ ਦੀ ਤਿੰਨ ਕੱਲ ਯਾਰਾਂ ਨੇ ਮੰਡੀਰ ਖੜਕਾ, ਮਾਨਸਾ ਦੀ
ਮਾਨਸਾ ਦੀ ਤਿੰਨ ਕੂਣੀ ਤੇ।
ਆ ਨੀ ਬਿੱਲੋ ਉਹੀ।
ਆ ਗਿਆ ਨੀ ਉਹੀ ਬਿੱਲੋ, ਆ ਗਿਆ ਨੀ ਉਹੀ ਤੇਰਾ ਬਾਣਾ ਵਾਲੀ ਵਾਲਾ।
ਵਾਹ ਜੀ ਵਾਹ।
ਲਾਈਆਂ ਯਾਰੀਆਂ ਨੇ ਪੱਕੀਆਂ, ਤਾਈਓ ਕੀਤੀਆਂ ਤਰੱਕੀਆਂ। ਜਦੋਂ ਕੀਤੀ ਸ਼ੁਰੂਆਤ ਸੀ, ਉਦੋਂ ਕੱਖ ਨਹੀਂ ਪੱਲੇ, ਹੋਈ ਜਾਂਦੀ ਆ ਜਰਾਂ ਦੀ ਦਿਨੋਂ ਦਿਨ ਬੱਲੇ ਬੱਲੇ।
ਹਾਂ, ਬੱਲੇ। Thank you ਦੋਸਤੋ, ਜੁੜੇ ਹੋ ਸਾਰਿਆਂ ਦਾ ਬਹੁਤ ਧੰਨਵਾਦ।
G S ਗੁਰਪ੍ਰੀਤ ਸਿੰਘ ਆ ਗਿਆ ਨੀ ਉਹੀ ਤੇਰਾ ਬਾਣਾ ਵਾਲੀ ਵਾਲਾ। ਆਖਦੇ ਨੇ ਲੋਕੀ ਕਿ ਲੜਾਈ ਮੁੱਲ ਲੈ ਲਈ, ਤਾਈ ਤਾਂ ਗੁਰਪ੍ਰੀਤ ਬਣ ਗਿਆ ਬੈਲੀ। ਆਖਦੇ ਨੇ ਲੋਕੀ ਕਿ ਲੜਾਈ ਮੁੱਲ ਲੈ ਲਈ, ਤਾਈ ਤਾਂ ਗੁਰਪ੍ਰੀਤ ਬਣ ਗਿਆ ਬੈਲੀ।
Thank you Ismail ਜੀ, thank you.
ਬਾਣਾ ਵਾਲੀ ਵਿੱਚ ਸੋਤੇ ਨੇ ਹੁਣ, ਬਾਣਾ ਵਾਲੀ ਵਿੱਚ ਸੋਤੇ ਨੇ ਹੁਣ, ਪੂਰੀ ਬੱਲੇ ਬੱਲੇ ਕਰਵਾਤੀ। ਮਾਨਸਾ ਦੀ ਤਿੰਨ ਕੋਲ।
ਮਾਨਸਾ ਦੀ ਤਿੱਥ।
ਤੇ।